ਜਰਾ ਸੱਚ ਕਰਨਾ ਇੰਨੀ ਵਕੂਮਤ ਕੰਮ ਨਹੀਂ ਹੋ ਸਕਦੀ ਕੰਮ ਨਹੀਂ ਕਰਦੀ ਐ ਪੀਐਸਟੀ ਜੋ ਕੋਈ ਹੋਰ ਵੀ ਆਪਾਂ ਚੋਰੀ ਦਾ ਜ਼ਮਾਨਾ ਜਾਂ ਕੁਝ ਹੋ ਜਾਂਦਾ ਉਹ ਵੀ ਕਾਰਵਾਈ ਕਰਦੀ ਐ ਤੇ ਇਹ ਤੁਹਾਡੀਆਂ ਹੁਣ ਲੱਗਦਾ ਕਿ ਤੁਸੀਂ ਸਾਡੇ ਇੰਚਾਰਜ ਭਾਈ ਜਾਂਦੇ ਤੇ ਪਹਿਲਾਂ ਸਾਰਾ ਰਿਕਾਰਡਨ ਤੇ ਉਸ ਦਾ ਸਰਚ ਕਰਦੇ ਠੀਕ ਐ ਜਿਵੇਂ ਜਿਵੇਂ ਤੁਹਾਡੀਆਂ ਟੀਮਾਂ ਬਣੀਆਂ ਹੋਊਗਾ ਉਹ ਸਰਚ ਕਰਦੀ ਐ ਕਿ ਮੈਂ ਆਪ ਪਰਸਨਲੀ ਕੇਸ ਅਸਰ ਕਰੀ ਇਹ ਅੱਜ ਜਿਹੜਾ ਇੱਕ ਐਸਓਪਰੇਸ਼ਨ ਹੋ ਰਿਹਾ ਹੈ ਇਹ ਈਗਲ 5 ਨੂੰ ਨਾਮ ਦਿੱਤਾ ਗਿਆ ਹੈ ਪਹਿਲਾਂ ਵੀ ਈਗਲ 4 ਤੱਕ 1 2 3 4 ਇਹ ਆਪਰੇਸ਼ਨ ਆਲ ਓਵਰ ਪੰਜਾਬ ਹੋ ਚੁੱਕੀ ਹੈ ਐਸ ਆਪਰੇਸ਼ਨ ਦੇ ਦੌਰਾਨ ਅਸੀਂ ਕੋਆਰਡੀਨੇਟ ਸਰਚ ਕਰਾਂਗੇ ਕਿ ਜਿਹੜੇ ਵੀ ਕੋਈ ਹੌਟਸਪੌਟ ਡਰੱਗਸ ਵਾਲੇ ਹੈਗੇ ਆ ਜਾਂ ਡੀਪੀਐਸ ਦਾ ਜਿੱਥੇ ਜ਼ਿਆਦਾ ਕੰਮ ਹੈ ਉੱਥੇ ਅਸੀਂ ਉਹਨਾਂ ਦੇ ਘਰਾਂ ਦੀ ਸਰਚ ਕਰਨ ਆਏ ਆ ਜਿਹੜੇ ਸਮਗਲਰਸ ਆ ਇਹਨਾਂ ਦੀ ਕੈਟਾਗਰੀ ਵਾਈਜ਼ ਲਿਸਟਾਂ ਵੀ ਬਣਾਈਆਂ A ਕੈਟਾਗਰੀ B ਤੇ C ਕੈਟਾਗਰੀ ਇਹ ਜਿਹੜਾ ਆਪਰੇਸ਼ਨ ਅੱਜ ਇਕੱਲੇ ਫੋਜਪੁਰ ਦੇ ਵਿੱਚ ਨਹੀਂ ਬਾਕੀ ਪੰਜਾਬ ਦੇ ਵੀ ਤੇ ਸਾਡੇ ਜਿਹੜੇ ਰੇਂਜ ਦੇ ਜ਼ਿਲ੍ਹੇ ਤਰਨਤਾਰਨ ਜਾਂ ਫਾਜ਼ਲਕਾ ਉੱਥੇ ਵੀ ਇਹ ਆਪਰੇਸ਼ਨ ਚੱਲ ਰਿਹਾ ਹੈ ਤੇ ਉਸ ਤੋਂ ਇਲਾਵਾ ਅਸੀਂ 15 ਅਗਸਤ ਦੇ ਸਬੰਧ ਦੇ ਵਿੱਚ ਪੂਰੀ ਫੋਰਸ ਨੂੰ ਅਲਰਟ ਕੀਤਾ ਹੋਇਆ ਹੈ ਤੇ ਐਸਐਸਪੀ ਸਾਡੇ ਕੋਲ ਫੋਜਪੁਰ ਵਾਲੇ ਇਹਨਾਂ ਨੇ ਬੱਸ ਸਟੈਂਡ ਰੇਲਵੇ ਸਟੇਸ਼ਨ ਤੇ ਹੋਰ ਜਿਹੜੀਆਂ ਰਸ਼ ਵਾਲੀਆਂ ਜਗ੍ਹਾ ਉੱਥੇ ਵੀ ਸਰਚ ਕਰ ਰਿਹਾ ਉੱਥੇ ਵੀ ਜਿਹੜਾ ਕੋਈ ਮਾਲਾ ਅੰਸਰ ਭਾਵੇਂ ਤੋਂ ਨਸ਼ਾ ਵੇਚਦਾ ਜਾਂ ਕੋਈ ਹੋਰ ਤਰ੍ਹਾਂ ਦਾ ਜੁਰਮ ਕਰਦਾ ਉਹਨਾਂ ਤੇ ਨੱਥ ਪਨ ਲਈਏ ਪੇਸ਼ੰ ਚਲਾਇਆ ਕਿੰਨੀ ਫੋਰਸ ਹੈ ਅਸੀਂ ਫੋਰਸ ਹੈ ਤੇ ਕਿਸ ਜਗ੍ਹਾ ਤੇ ਕਿੰਨੇ ਜਗ੍ਹਾ ਤੇ 14 ਥਾਣਿਆਂ ਦੇ ਵਿੱਚ ਜਿਹੜਾ ਅੱਜ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਹੈ ਤੇ ਸਾਰੇ ਐਸ ਐਚ ਓ ਜੀ ਓ ਜ਼ ਡੀ ਐਸ ਪੀ ਇਹ ਤਕਰੀਬਨ 300 ਦੇ ਕਰੀਬ ਬੰਦਾ ਸਾਡਾ ਇਸ ਚ ਇਨਵੋਲਵ ਹੈਗਾ ਇਹ ਸਾਰੇ ਪਾਸੇ ਅਸੀਂ ਇਹ ਜਿਹੜੇ ਸਮੱਗਲਰਸ ਹੈ ਇਹਨਾਂ ਨੂੰ ਸਖਤ ਮਤਲਬ ਕਾਰਵਾਈ ਕਰਕੇ ਇਹਨਾਂ ਨੂੰ ਪੇਸ਼ ਅਦਾਲਤ ਕਰਾਂ ਸਰ ਈਗਲ 12 ਚੰਗ ਨਤੀਜੇ ਮਿਲੇ ਹਾਂ ਬਿਲਕੁਲ ਉਹ ਤਾਂ ਹੀ ਦਾ ਇਹ ਬਾਰ-ਬਾਰ ਅਸੀਂ ਇਹ ਆਪਰੇਸ਼ਨ ਕੰਡਕਟ ਕਰਦੇ ਆ ਇਹ ਪੂਰਾ ਸਾਡੇ ਸੀਨੀਅਰ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਹੀ ਇਹ ਆਪਰੇਸ਼ਨ ਚੱਲ ਰਿਹਾ ਹੈ ਪਹਿਲਾਂ ਵੀ ਜਿਹੜੇ 4 ਆਪਰੇਸ਼ਨ ਹੋਏ ਉਹਨਾਂ ਚ ਫੜੀਆਂ ਚੰਗੀਆਂ ਰਿਕਵਰੀ ਹੋਈ ਹੈ ਇਸ ਟ੍ਰਿਕ ਨੀਆਂ ਬਸਤੀਆਂ ਚੈੱਕ ਕਰਕੇ ਜਾਂ ਕਿਹਨਾਂ ਨੂੰ ਚੈਲੰਜ ਕਰਦੇ ਆ ਅੱਜ ਪੰਜਾਬ ਪੁਲਿਸ ਵੱਲੋਂ ਆਲ ਪੰਜਾਬ ਵਿੱਚ ਐਂਡ ਯਾਹ ਅਭੀ ਫਿਰੋਜ਼ਪੁਰ ਪੁਲਿਸ ਨੇ ਵੀ 12ਵੀਂ ਆਪਰੇਸ਼ਨ ঈਗਲ 5 ਲਾਂਚ ਕੀਤਾ ਗਿਆ ਹੈ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ 40 ਡਰਗ ਸਪots ਨੇ ਸਾਡਾ ਇਹ ਇਹ ਹੈ ਕਿ ਇਹਨਾਂ ਵਿੱਚੋਂ ਜੋ ਮੋਸਟ ਨੋਟੋਰੀਅਸ ਹੈਗੀ ਹੈ ਜਹਾਂ ਵੀ ਸਾਡੇ ਰੀਸੈਂਟਲੀ ਬਹੁਤ سارے ਕੇਸਸ ਹੋਏ ਨੇ ਇਕਾਦੇ 14 ਹੌਟਸਪੌਟਸ ਅਸੀਂ ਚੁਣੇ ਨੇ ਉੱਥੇ ਹੀ ਪੁਲਿਸ ਫੋਰ ਸਵੇਰੇ ਸੇ ਲੱਗੀ ਹੋਈ ਹੈ ਉੱਥੇ ਚੈਕਿੰਗ ਚੱਲ ਰਹੀ ਹੈ ਜਿਹੜੇ ਵੀ ਮਾਰੇ ਹਨ ਸਰ ਆ ਹੈਗੀ ਜਾਂ ਜਿਹੜੇ ਵੀ ਇੱਧਾ ਦੇ ਘਰ ਹੈਗੀ ਜਹਾਂ ਪੇ ਪੁਰਾਣੇ ਕੁਝ ਕੇਸਸ ਹੈ ਜਾਂ ਇੱਧਾ ਦੇ ਬੰਦੇ ਰਹਿੰਦੇ ਨੇ ਉਹਨਾਂ ਦੇ ਵੀ ਅਸੀਂ ਚੈਕਿੰਗ ਕਰ ਰਹੇ ਨੇ ਕਿ ਸਾਡੇ ਨਾਲ ਸਾਡੇ ਡਿਪਟੀ ਐਸਪੀ ਐਸਪੀ ਇੰਪੈਕਟ QRT ਟੀਮ ਐਸ ਟੀਮ ਇਹ ਸਾਰੀ ਮੌਜੂਦ ਹੈ ਅਸੀਂ ਹੁਣ ਇਹ ਕੈਂਟ ਏਰੀਆ ਦੇ ਵਿੱਚ ਖੜੇ ਆਂ ਇੱਥੇ ਵੀ ਜੋ ਬਸਾੜਾ ਕਾਫੀ ਨੋਟ ਓਰੀਐਂਟਡ ਡਰਗ ਸਪੌਟ ਹੈ ਉੱਥੇ ਹੁਣ ਅਸੀਂ ਚੈਕਿੰਗ ਸ਼ੁਰੂ ਕਰਨੇ ਜਾ ਰਹੇ ਹਾਂ ਮੈਡਮ ਕੋਈ ਐਬਸੋਲਿਊਟਲੀ ਜੀ ਦੇਖਿਓ ਜਿਹੜੀ ਡਰਗ ਹੌਟਸਪੌਟਸ ਹੁੰਦੀ ਹੈ ਉਹ ਸਾਇੰਟਿਫਿਕਲੀ ਚੂਜ਼ ਕੀਤੀ ਜਾਂਦੇ ਨੇ ਜਿਹੜੀ ਸਾਡੀ 5 ਸਾਲ ਦੀ 10 ਸਾਲ ਦਾ ਡਾਟਾ ਹੁੰਦੀ ਹੈ ਜਹਾਂ ਕਿ ਬੰਦੇ ਹੁੰਦੇ ਆਂ ਜਿਹੜੇ ਇਦਾਂ ਦੀ ਸੇਲਿੰਗ ਕਰ ਰਹੇ ਹੁੰਦੇ ਆਂ ਜਾਂ ਜੋ ਸਾਡੇ ਪੁਰਾਣੇ ਅਕਿਊਜ਼ ਹੁੰਦੇ ਆਂ ਉਹਨਾਂ ਦੇ ਆਧਾਰ 'ਤੇ ਅਸੀਂ ਉਹ ਰੱਡ ਹੌਟਸਪੌਟਸ ਬਣਾਉਂਦੇ ਆਂ ਸਪੈਸ਼ਲੀ ਜੋ ਡੀਫੇਮਡ ਏਰੀਆ ਹੁੰਦੇ ਆਂ ਹੁਣੇ ਅਸੀਂ ਏਰੀਆ ਦੇ ਬਾਹਰ ਖੜੀ ਨੇ ਇਸ ਤੋਂ ਬਾਅਦ ਅਸੀਂ ਇੱਥੇ ਚੈਕਿੰਗ ਪੂਰੀ ਪ੍ਰੋਪਰਲੀ ਸ਼ੁਰੂ ਕਰਾਂਗੇ ਪੁਲਿਸ ਫੋਰਸ ਹੁਣ ਇਕੱਠਾ ਹੋ ਗਈ ਸਾਡੇ ਨਾਲ ਕਯੂਆਰਟੀ ਟੀਮ ਹੈ ਆਰਟੀ ਟੀਮ ਹੈ ਔਰ ਜੋ ਜ਼ਿਲ੍ਹੇ ਦੀ ਥਾਣੇ ਦੀ ਉਹ ਸਾਰੀ ਟੀਮ ਇੱਥੇ ਮੌਜੂਦ ਹੈ ਵਿਮਨ ਫੋਰਸ ਵੀ ਮੌਜੂਦ ਹੈ ਜੀ